ਪਸ਼ੂ ਦੀ ਬਣਾਈ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ 2-3 ਕਿਲੋਮੀਟਰ ਤੇ ਪਿੰਡ ਆ ਕਾਲੇਕੇ। ਅੱਗੇ ਚੜੈਕ ਆ ਜਾਂਦਾ, ਇੱਕ ਸਾਈਡ ਘੋਲੀ ਆ ਜਾਂਦਾ। ਕਾਲੇਕੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਵਾਹਵਾ ਪਸ਼ੂ ਰੱਖੀ ਬੈਠਾ ਬਾਈ ਬੇਅੰਤ। ਇਹ ਸਾਰੀਆਂ ਹੀ ਸੇਲ ਆ ਵਹਿੜਾਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਦੋ ਤਿੰਨ ਇੱਧਰ ਖੜੀਆਂ ਤੇ ਦੂਜੀਆਂ ਆ ਚਾਰ ਵਹਿੜਾਂ ਇੱਧਰ ਖੜੀਆਂ, ਇੱਕ ਉਹ ਖੜੀ ਆ। ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਵਿੱਚੋਂ ਅੱਧੇ ਨਗ, ਤਿੰਨ ਕੁ ਨਗ ਲੱਗਦੇ ਆ ਸੂਏ ਸਵਾਏ ਆ, ਤਿੰਨ ਬੱਚੇ ਖੜੇ ਆ, ਤਿੰਨ ਸੂਏ ਸਵਾਏ ਆ, ਚਾਰ ਫਿਰ ਗੱਭਣ ਹੋਣਗੇ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦਈਏ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਜੀ ਬੇਅੰਤ ਸਿੰਘ ਜੀ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ 9914565058 ਜੀ, 9914565058।
ਕਿਉਂ ਲਾਦਾ ਫਿਰ ਬੋਰਡ ਹੈ?
ਹਾਂ ਹਾਂ, ਲਾਤਾ, ਤੈਨੂੰ ਪਤਾ ਫਿਰ ਚਾਹੀਦਾ।
ਫਿਰ ਮੈਂ ਬੋਰਡ ਲਈ ਝਾਕਦਾ ਸੀਗਾ, ਤਾਂ ਹੀ ਭੁਲੇਖਾ ਲੱਗ ਗਿਆ ਮੈਨੂੰ ਵੀ।
ਹਾਂ, ਵੋਟ ਤੈਨੂੰ, ਹਾਂ ਸਹੀ, ਹਾਂ ਹਾਂ ਸਹੀ ਗੱਲ ਆ।
ਸਹੀ ਹੈ। ਲਓ ਬਈ, ਜਸਰਾਜ ਸਿੰਘ ਗਿੱਲ, ਡੇਅਰੀ ਫਾਰਮ, ਕਾਲੇਕੇ, ਮੋਗਾ। ਹਾਂ ਵੀ ਜਸਰਾਜ, ਪੜ੍ਹਨਾ ਕਿ ਹੁਣ ਵਪਾਰੀ ਬਣਨਾ? ਵੇਹਨੇ ਆ, ਜੀ ਕਰਦਾ ਵਪਾਰੀ ਬਣਦਾ ਨਾ। ਨਹੀਂ ਯਾਰ ਪਤਾ ਜੇ ਪੜ੍ਹਨ ਵਾਲੀ ਉਮਰ ਆ ਤੇਰੀ, ਇਹ ਤਾਂ ਜਦੋਂ ਮਰਜ਼ੀ ਕਰ ਲਈ। ਕਿਹੜੇ ਪਾਸੋਂ ਲੱਗੀ?
ਇਧਰੋਂ ਹੀ ਲੱਗ ਜਾ ਵੀਰੇ।
ਚਲੋ ਜੀ, ਇੱਥੋਂ ਸ਼ੁਰੂ ਕਰ ਲਓ।
ਇਹ ਰਾਤ ਦੀ ਸੂਈ ਆ ਵੀਰੇ, ਤੇ ਰਾਤ ਦੀ ਸੂਈ ਆ, ਮਗਰ ਇਹਦੇ ਵੱਛਾ।
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਵੀਰੇ ਜੀ ਤੋਂ ਆਪਾਂ ਖਰੀਦੀ, ਉਹਨੇ 16-17 ਕਿਲੋ ਆਖਿਆ ਵੀ ਪਹਿਲਣ ਦਾ ਚੋਇਆ। ਜਿਹੜੇ ਭੈਣ ਭਰਾ ਨੇ ਲੈਣਾ, ਕੋਈ ਵੀ ਪਸ਼ੂ ਲੈਣਾ, ਉਹਨੇ ਆਪਦੀ ਸਮਝ ਨਾਲ ਲੈਣਾ ਵੀ ਮੈਂ ਕਿੰਨਾ ਦੁੱਧ ਚੋ ਸਕਦਾ, ਕਿਉਂਕਿ ਆਪਣਾ ਸਾਰਾ ਮਾਲ ਖਰੀਦਿਆ, ਕੋਈ ਵੀ ਆਪਣੇ ਘਰ ਦਾ ਮਾਲ ਨਹੀਂ ਹੁੰਦਾ।
ਠੀਕ ਹੈ।
ਤੇ ਯਾਨੀ 16-17 ਕਿਲੋ ਦੁੱਧ ਦੱਸਦੇ ਵੀ ਪਿਆ ਆ, ਤੇ ਤੈਨੂੰ ਵੀ ਪਤਾ ਦੁੱਧ ਦਿੱਤਾ ਵੀ ਉਹ ਲੇਵੇ ਵਾਲੀ ਆ, ਲੇਵੇ ਭਾਂਡੇ ਵਾਲੀ ਆ, ਕਿਉਂਕਿ 17-18 ਕਿਲੋ ਦਾ ਦੁੱਧ ਇਹਨੂੰ ਪਿਆਉਣਾ ਚਾਹੀਦਾ।
ਜੇਰ ਪੈ ਗਈ, ਕੱਢ ਬਾਹਰ ਨੂੰ।
ਜੇਰ ਜੂ ਰੋਕਿਆ, ਉਹ ਬੱਠਲ 'ਚ ਪਈ ਆ ਉਹ।
ਦੋਸਤੋ ਜੇਰ ਪੈ ਗਈ ਆ, ਪਈ ਆ। ਬਾਈ ਕਹਿੰਦਾ ਜੀ ਤੋਂ ਲਈ, ਉਹ ਕਹਿੰਦੇ 16-17 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਰਾਤ ਦੀ ਸੂਈ ਆ, ਮਗਰ ਬੱਚਾ ਵੱਛਾ।
ਹਾਂ, ਰਾਤ ਦੀ ਸੂਈ ਆ। ਹਾਂ, 3 ਕਿਲੋ ਬੋਲਾ ਕੱਢਿਆ ਹਵਾਨੇ।
ਠੀਕ ਹੈ। ਬਾਕੀ ਬਾਈ ਕਹਿੰਦਾ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਸਾਰਾ ਮਾਲ ਹੀ ਬਾਈ ਕਹਿੰਦਾ ਆਪਣਾ ਖਰੀਦਿਆ ਵਾ। ਕਾਲੇ ਰੰਗ ਦੀ ਵਹਿੜ ਆ, ਭਾਰੀ ਭੂਰੀ ਬਹੁਤ ਆ, ਲੇਵੇ ਭਾਂਡੇ ਵਾਲੀ ਆ। ਲੇਵਾ ਵੀ
ਕਰਮੀ ਕੁਰਮੀ ਵੀ ਬਣਾਉਣ ਵਾਲੀ ਨਹੀਂ ਵੀਰੇ, ਥਣ ਥੁਣ ਬਹੁਤ ਚੰਗਾ ਲੱਗਾ।
ਲੇਵਾ ਪੂਰਾ ਸੋਹਣਾ, ਵੱਡਾ ਚੌੜਾ ਹਵਾਨਾ, ਪੱਟਾਂ 'ਚ ਫਸਿਆ ਪਿਆ, ਖਿੱਚੀ ਫਿਰਦੀ ਆ ਅਮਰੂਦਾਂ ਦੀ ਰੇਹੜੀ ਵਾਂਗੂ ਬੇਅੰਤ ਨੂੰ।
ਐ ਉਹ ਜਾਨ ਵਾਲੀ ਖਿੱਚੂ ਵੀਰੇ, ਤੈਨੂੰ ਪਤਾ ਹੈ, ਬੱਚੇ ਦਾ ਤਾਜੀ ਸੂਈ ਕਰਨਾ ਹੀ ਨਾ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ, ਅੱਜ ਮਰੀਜ਼ ਹੋਵੇ ਤਾਂ ਉਹਨੂੰ ਆਪ ਨੂੰ ਖਿੱਚਣਾ ਪਊਗਾ।
ਹਾਂ ਹਾਂ, ਉਹ ਆਪ ਨੂੰ ਖਿੱਚਣਾ ਪੈਂਦਾ। ਚੋਣ ਚਾਣ ਇੱਕ ਨੰਬਰ ਆ ਵੀਰੇ, ਚਵਾਈ ਚੂਈ ਦੀ ਇੱਕ ਨੰਬਰ ਆ, ਜੇ ਆਖੇ ਤਾਂ ਧਾਰਾਂ ਵੀ ਮਾਰ ਦੇਣਾ ਬੱਚਾ ਲਾ।
ਠੀਕ ਹੈ, ਨਹੀਂ ਨਹੀਂ, ਲੋੜ ਹੀ ਨਹੀਂ।
ਹਾਂ, ਕਿਉਂਕਿ ਮਾਲ ਜ਼ਿਆਦਾ ਅਗਰ ਧਾਰਾਂ ਮਾਰ ਕੇ ਔਖਾ ਹੋ ਜਾਣਾ।
ਹਾਂ ਦੋਸਤੋ, ਚਵਾਈ ਦੀ ਬਾਈ ਕਹਿੰਦਾ ਓਕੇ ਆ, ਧਾਰਾਂ ਮਾਰ ਦਿੰਦੇ ਆ, ਪਰ ਵਹਿੜਾਂ ਜ਼ਿਆਦੇ ਆ, ਵੀਡੀਓ ਲੰਮੀ ਹੋ ਜੂਗੀ।
ਹਾਂ, ਫੈਟ ਵਾਲੀ ਵੈੜ ਹੋਊਗੀ, ਪੂਰੇ ਫੈਟ ਵਾਲੀ।
ਥਣ ਵੇਖ ਲਓ, ਸੋਹਣੇ ਥਣ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ।
ਹਾਂ,
ਬਾਈ ਕਹਿੰਦਾ ਪੂਰੀ ਫੈਟ ਆਊ ਫੁੱਲ ਇਹਦੀ, ਜਾਨ ਜੂਣ ਬਹੁਤ ਹੈ, ਜਾਨ ਕਰਕੇ ਹੀ ਖਿੱਚੀ ਆ।
ਪੂਰੀ ਗੋਲ ਆ ਵੀਰੇ, ਜਾਣੀ ਐ ਪਈ ਆ ਉਹਦੇ ਕਹਿਣ ਨੂੰ ਆੜਤੀਆਂ ਦੇ ਸਰਾਣੇ ਵਰਗੀ।
ਹਾਂ, ਇੱਕੋ ਜਿਹੇ ਬਈ ਚਾਰ ਚੁਫੇਰੋਂ, ਨਿੱਕਾ ਜਿਹਾ ਮੁੱਲ, ਜਾਇਜ਼ ਜਿਹਾ ਪਹੂ ਬਹੁਤ ਆ।
ਹਾਂ, ਨਿੱਕਾ ਵੀਰੇ ਮੁੱਲ ਕਰਾਉਣ ਨੂੰ ਭਲਾ 65 ਕਰਾ, ਆਪਾਂ 69,000 ਦੀ ਦੇ ਦੇਣੀ ਆ।
1000 ਘੱਟ 60 ਦੀ।
ਹਾਂ, 1000 ਘੱਟ 60 ਦੀ।
ਮਾਨਤਾਨ ਥੋੜਾ ਕਰਨਾ।
ਕੋਈ ਨਹੀਂ, ਕਰ ਦਿਆਂਗੇ ਵੀਰੇ, ਮਾਨ ਤਾਨ ਕਰ ਦਿਆਂਗੇ, ਭੈਣ ਭਰਾ ਦਾ ਕੋਈ ਚੱਕਰ ਨਹੀਂ, ਮਾਨ ਜ਼ਰੂਰ ਕਰਾਂਗੇ, ਪਰ ਬਾਹਲਾ ਫਰਕ ਸ਼ਰਕ ਨਹੀਂ ਹੋਣਾ।
ਠੀਕ ਹੈ।
ਹਾਂ,
1000 ਘੱਟ 60 ਦੀ ਦੇਣੀ, 69,000 ਦੀ, ਮਾਨਤਾਨ ਹੋ ਜੂ। 16 17 ਕਿਲੋ ਦੁੱਧ ਦਿੱਤਾ।
ਮੱਝਾਂ ਵਰਗੀ ਗਾਂ ਨਾਲੇ ਵੀਰੇ।
ਸਹੀ ਹੈ। 2 ਨੰਬਰ ਤੇ ਆ ਬਾਈ।
ਇਹ ਵੀਰੇ ਯਾਰ ਸ਼ਹਿਰ ਵੈੜ ਤੇ ਉਹ ਬੱਚਾ 20 ਕੁ ਦਿਨਾਂ ਦੀ ਸੂਈ ਆ, ਆਪਣੇ ਕੋਲੇ ਕੱਲ ਹੀ ਆਈ ਆ ਮੇਰਾ ਮਤਲਬ।
ਠੀਕ ਹੈ।
ਤੇ ਦੁੱਧ ਜਾਂਦੀ ਅਗਲੇ ਦੇ ਘਰੇ ਦਾ ਸੀਗਾ 22 ਕਿਲੋ, ਹੁਣ ਮੇਰੇ ਘਰੇ 19 ਲੀਟਰ ਹੈਗਾ ਹੁਣ ਦੋ ਟਾਈਮ ਚੋਣ ਵਾਲਾ।
ਤੇਰੇ ਘਰੇ ਕਿੰਨਾ? ਠੀਕ ਹੈ।
ਥੋੜੀ ਜਿਹੀ ਨਾ ਮਸ਼ੀਨ ਤੋਂ ਆਈ ਆ, ਜਦੋਂ ਆਪਾਂ ਨਿਆਣਾ ਪਾਉਣੇ ਥੋੜਾ ਜਿਹਾ ਜਾਨੀ ਕਰਦੀ ਆ, ਮੇਰਾ ਮਤਲਬ ਮੈਂ ਤਾਂ ਵਧੀਆ ਚੋਲਣਾ, ਕਈ ਵਾਰੀ ਬੁੜੀਆਂ ਨੂੰ ਔਖਾ ਹੋ ਜਾਂਦਾ ਮੇਰਾ ਮਤਲਬ ਨਿਆਣਾ ਨੂੰ ਨਾ, ਜੇ ਮਸ਼ੀਨ ਵਾਲੇ ਨੇ ਲੈਣੀ ਆ ਉਹਨੂੰ ਬਿਹਤਰ ਆ ਵੀਰੇ, ਦੁੱਧ ਵਾਲੀ ਗਾਂ, ਕਿਉਂਕਿ 22 ਕਿਲੋ ਚੋ ਕੇ ਆਈ ਵੀ ਆਪਣੇ।
ਅੱਛਾ, ਠੀਕ ਹੈ, ਸਹੀ ਹੈ।
ਤੇ ਅੱਜ ਆਪਣੇ ਘਰੇ 19 ਕੱਢਿਆ, ਕਿਉਂਕਿ ਸਾਇਲੇਜ ਤੋਂ ਬਿਨਾਂ ਤੈਨੂੰ ਪਤਾ ਵੀ ਫਰਕ ਪੈ ਜਾਂਦਾ, ਘਰ ਘੁਰ ਦਾ ਵੀ ਕਰ ਜਾਂਦਾ।
ਠੀਕ ਹੈ। ਦੋ, ਠੀਕ ਹੈ।
ਚੋਣ ਚਾਣ ਇੱਕ ਨੰਬਰ ਆ।
ਚੋਣ ਚਾਣ ਬਾਈ ਕਹਿੰਦਾ ਇੱਕ ਨੰਬਰ ਆ। ਜਿੱਥੋਂ ਲਈ ਆ ਉਹਨਾਂ ਦੀ ਬਾਈ ਕਹਿੰਦਾ ਮਸ਼ੀਨ ਤੇ ਚਵਾਈ ਹੁੰਦੀ ਸੀ, ਪਰ ਬਾਈ ਕੋਲੇ ਮਸ਼ੀਨ ਹੈ ਨਹੀਂ, ਬਾਈ ਹੱਥੀ ਚੋਂਦਾ।
ਦੂਜਾ ਸੂਆ, ਚਾਰ ਦੰਦ ਆ।
ਦੂਜਾ ਸੂਆ, ਮੂੰਹ ਤੋਂ ਚਾਰ ਦੰਦ ਆ। ਇਹਦਾ ਬੱਚਾ ਮੇਰੇ ਘਰੇ ਬਾਈ ਕਹਿੰਦਾ 19 ਲੀਟਰ ਦੁੱਧ ਕੱਢਿਆ ਇਹਨੇ। ਇੱਕ ਬਾਈ ਕਹਿੰਦਾ ਉੱਥੋਂ ਸਾਈਲੇਜ ਖਾਂਦੀ ਆਈ ਆ, ਆਪਣੇ ਸਾਈਲੇਜ ਹੈ ਨਹੀਂ।
ਐਨ ਅਗਲਾ ਯਾਰ ਲੀਟਰ ਮਾਰ ਲੈ, ਮੇਰੇ ਘਰੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਐ ਲੀਟਰ ਮਾਰ ਲੈ,
ਠੀਕ ਹੈ। ਬਾਈ ਕਹਿੰਦਾ ਲੀਟਰ ਮਰਾ ਦੂ 19।
ਕਿਉਂਕਿ ਇਹ ਦੁੱਧ ਤੇ ਆਈ ਆ, ਉਹ ਬੋਲੇ ਚ।
ਹਾਂ, ਉਹ ਪਰਲੀ ਬੌਲੇ 'ਚ ਆ, ਇਹ ਦੁੱਧ ਤੇ ਆ।
ਹਾਂ, ਜਦ ਯਾਰ ਨਿਆਣਾ ਜਿਹਾ ਪਾਉਣ ਵੇਲੇ ਕਿਰਾਂ ਕਰਦੀ ਆ, ਮੇਰਾ ਮਤਲਬ ਪਥਾਣ ਨੂੰ ਹੱਥ ਲਾਉਣੇ, ਜਦੋਂ ਚੋਣ ਲੱਗ ਗਿਆ ਫਿਰ ਕੋਈ ਚੱਕਰ ਨਹੀਂ।
ਠੀਕ ਹੈ।
ਹਾਂ, ਉਹ ਤੈਨੂੰ ਪਤਾ ਮਸ਼ੀਨ ਵਾਲੇ ਪਸ਼ੂ ਨੇ ਵੀਰੇ ਕਰਨਾ ਹੀ ਹੁੰਦਾ ਹਨਾ।
ਥੋੜਾ ਜਿਹਾ ਬਾਈ ਕਹਿੰਦਾ ਕਰਦੀ ਆ। ਉਹ ਭਾਫ ਜੀ ਕੱਢਦਾ ਹੀ ਆ।
ਹਾਂ,
ਥਣ ਸੋਹਣੇ ਆ, ਗੁਲਾਬੀ, ਹੱਥ ਦੀ ਚਵਾਈ ਵਾਲੇ, ਮੂੰਹ ਤੋਂ ਚਾਰ ਦੰਦ ਆ, ਦੂਜਾ ਸੂਆ, ਖੀਰੀ ਸੂਈ ਹੋਣੀ ਪਹਿਲੇ ਸੂਏ, ਕੱਦ 'ਚ ਪੂਰੀ ਵੱਡੀ ਆ, ਨਿੱਕੀ ਜੀ ਨਹੀਂ, ਪੂਰੀ ਡਬਲ ਆ।
ਪੂਰੀ ਦੂਜਾ ਸੂਆ ਵੀਰੇ, ਕਿਹੜਾ ਸੂਆ ਨਾ ਬੁੱਢੀ ਆ।
ਹਾਂ, ਜੈ ਜੈ ਮੁੱਲ।
ਜੈ ਵੀਰੇ ਮੁੱਲ ਕਰਾਉਣ ਨੂੰ ਇਹਦਾ ਵੀ 65 ਕਰਾ 1000 ਘੱਟ 60 ਦੀ ਇਹਦੇ ਦਿਆਂਗੇ,
ਇੱਕ ਨੰਬਰ ਲੈ ਲਓ 59 ਦੀ।
ਕਿਉਂਕਿ ਮਾਲ ਜ਼ਿਆਦੇ ਆਪਾਂ ਹਿਸਾਬ ਨਾਲ ਮੁੱਲ ਕਰਨਾ।
ਸਹੀ ਆ।
ਹਾਂ,
ਭਾਵੇਂ ਦੋ ਨੰਬਰ ਲੈ ਲਓ, ਉਹ ਵੀ 59 ਦੀ। ਮਾਣ ਤਾਣ ਹੋ ਜੂ ਕੱਲੇ ਕੱਲੇ ਚੋਂ ਵੀ, ਜੇ ਕੋਈ ਜੋੜਾ ਲੈ ਲੈਂਦਾ ਕੋਈ ਹਜ਼ਾਰ ਖੰਡ ਵੱਧ ਹੋ ਜੂ। ਤਿੰਨ ਨੰਬਰ ਤੇ ਆ ਜਾ ਬਾਈ।
ਇਹ ਵੀ ਵੀਰੇ ਬਹੁਤ ਚੰਗੀ ਬੱਚੀ ਆ, ਯਾਨੀ ਪਲੂਣ ਬੱਚੀ ਆ, ਮੇਰਾ ਮਤਲਬ ਨੇ ਹਫ਼ਤੇ ਦੇ ਅੰਦਰ ਸੂ ਪੈਣਾ ਜਾਂਦੀ।
ਖੋਲ ਲਾ ਪਤਾ। ਪਹਿਲਣ,
ਪਹਿਲਾਂ ਬੱਚੀ ਆ, ਪੂਰੀ ਚੰਗੀ ਆ, ਸੀਲ ਠੰਡੀ ਆ ਇਹ ਵੀ।
ਦੰਦੀ ਕਿਵੇਂ ਆ?
ਦੰਦੀ ਦੋ ਦੰਦ ਆ ਵੀਰੇ, ਦੋਂਦੀ ਦੋਂਦੀ ਬੱਚੀ ਐ।
ਦੋਂਦੀ। ਦੁੱਧ ਕਿੰਨਾ ਕੱਢ ਜੂ?
ਦੁੱਧ ਵੀਰੇ ਜਿਹੜੇ ਹਿਸਾਬ ਨਾਲ ਇਹ ਬੰਦਿਆਂ ਤੋਂ ਲਈ ਆ ਵਧੀਆ, ਉਹਨਾਂ ਦੇ ਚੰਗੀਆਂ ਗਾਈਆਂ ਰੱਖੀਆਂ ਜਾਂਦੀ। ਇਹਦੀ ਮਾਂ ਦਾ 32 33 ਕਿਲੋ ਦਾ ਰਿਕਾਰਡ ਦੱਸਦੇ ਜਿਹਦੋਂ ਆਪਾਂ ਲਈ ਆ।
ਠੀਕ ਹੈ।
ਬਾਕੀ ਵੱਛੀ ਵੇਖ ਲਾ ਤੂੰ, ਇਹ ਆਪ ਦੱਸਿਆ ਬਰੂਟ ਦੀ ਆ, ਇਹਦੇ ਡੈਨਮਾਰਕਾ ਦਾ 40 127 ਲੱਗਾ ਵਾਗਾ,
ਅੱਛਾ, ਡੈਨਮਾਰਕ ਤੋਂ ਬਾਈ ਦੱਸਦਾ ਕਿ ਗੱਭਣ।
ਆਪ ਇਹ ਬਰੂਟ ਦੀ ਆ, ਮੇਰਾ ABS ਦੇ ਬਰੂਟ ਦੀ ਆ।
ਠੀਕ ਹੈ।
ਹਾਂ,
ਵੱਛੀ ਪਹਿਲਾ ਸੂਆ, ਮੂੰਹ ਤੋਂ ਦੋ ਦੰਦ ਹੈ, ਦੁੱਧ ਕਿੰਨਾ ਕੁ ਦੱਸਦਾ ਪਿਆ ਜੂ?
ਦੁੱਧ ਵੀਰੇ ਤੈਨੂੰ ਪਤਾ ਵੀ 32 33 ਦੀ ਮਾਂ ਦਾ ਜਾਂਦੀ, 22 23 ਕਿਲੋ ਦਾ ਵੱਛੀ ਨੂੰ ਪਹਿਲਾਂ ਨੂੰ ਪਿਆਉਣਾ ਚਾਹੀਦਾ, ਨਸਲ ਦੇ ਹਿਸਾਬ ਨਾਲ ਬਰੀਡ ਵਾਲੀ ਵੱਛੀ ਆ। ਕਿਸੇ ਨੇ ਕੰਮ ਨਵਾਂ ਸਟਾਰਟ ਕਰਨਾ ਦੋਨੇ ਵਹਿੜਾਂ ਲੈ ਜਾਵੇ।
ਠੀਕ ਹੈ।
ਹਾਂ,
ਬਾਈ ਕਹਿੰਦਾ 22 23 ਲੀਟਰ ਖੁੱਲਾ ਦੁੱਧ ਪਿਆ ਜੂ, ਹਫਤੇ ਦੇ ਅੰਦਰ ਬਾਹਰ ਸੂਪੂ।
ਪਿਆਊ ਦੀ ਵੱਛੀ ਵੀਰੇ, ਲੈ ਪੂਨੀ ਵੱਛੀ ਆ ਪੂਰੀ ਇਹ ਵੀ।
ਲੈ ਆਹ ਲੈਟ ਕੇ ਸੂਗੀ ਵੀਰੇ, ਫਿਟਿੰਗ ਵਾਲਾ ਲੇਵਾ ਨਾਲੇ ਵੀ ਉਹੋ ਜੀ ਗੱਲ ਨਹੀਂ।
ਸੀਲ ਸਾਊ ਪੂਰੀ ਆ, ਵਲ ਢਿੱਲ ਕੱਢ ਕੇ ਬਾਕੀ ਕੱਦ ਵੀ ਵੱਡਾ, ਵਜਨ ਵੀ ਬਹੁਤ ਆ ਤੇ ਲੇਵਾ ਭਾਂਡਾ ਵੀ ਪੂਰਾ ਸੋਹਣਾ, ਖੁੱਲੇ ਭਾਂਡੇ ਹਵਾਨੇ ਦੀ ਆ।
ਹਾਂ, ਪੂਰਾ ਪੂਰਾ ਵੀਰੇ। ਹਾਂ,
ਡੈਨਮਾਰਕ ਦਾ ਸੀਵਨ ਆ, ਜੀ ਤੋਂ ਗੱਭਣ ਆ, ਆਪ ABS ਦੀ ਆ, ਬਰੂਟ ਦੀ ਆਪ ਆ, ਡੈਨਮਾਰਕ ਤੋਂ ਅੱਗੇ ਗੱਭਣ ਆ। ਮਾਂ ਦਾ ਦੁੱਧ 32-33 ਲੀਟਰ ਦੱਸਦਾ ਬਾਈ। ਜਾਇਜ਼ ਮੁੱਲ
ਮੁੱਲ ਵੀਰੇ ਆਪਾਂ ਬਾਹਲਾ ਨਹੀਂ ਕਰਨਾ, ਜਿਵੇਂ ਮੁੱਲ ਕਰਾਉਣ ਦਾ ਭਲਾ 85 90 ਹੋਰ ਨਹੀਂ ਹੋ ਸਕਦਾ, ਲੱਖ ਹੀ ਮੰਗ ਲੈਂਦਾ। ਆਪਾਂ ਇਹ 73,000 ਦੀ ਦੇ ਦੇਣੀ।
73 ਦੀ।
ਹਾਂ,
ਬਾਈ ਕਹਿੰਦਾ ਹੋਰ ਕਿਸੇ ਦੇ ਹੁੰਦੀ ਤਾਂ ਲੱਖ ਹੀ ਮੰਗ ਲੈਂਦਾ, ਆਪਾਂ ਬਾਹਲਾ ਨਹੀਂ ਕਰਨਾ, 73,000 ਦੀ ਦੇ ਦੇਣੀ ਆ। 73,000 ਚੋਂ ਛੋਟ ਛਾਪਾ ਮਾਨਤਾਨ ਹੋ ਜੂ। ਬਰੂਟ ਦੇ ਸੀਵਨ ਦੀ ਆ, ਡੈਨਮਾਰਕ ਤੋਂ ਗੱਭਣ।
ਵਾਧੇ ਵਾਲੀਆਂ ਚੀਜ਼ਾਂ ਵੀਰੇ, ਵਾਧੇ ਵਾਲੀਆਂ ਦੰਦਾਂ 'ਚ ਹੈ, ਵਾਧੇ ਵਾਲੀਆਂ ਚੀਜ਼ਾਂ ਕੋਈ ਲੈ ਲਓ, ਵਹਿੜਾਂ 'ਚ ਹੀ ਮਿਲਣਗੀਆਂ, ਪੱਕੀ ਗਾਂ ਨਹੀਂ ਮਿਲਣੀ।
ਹਾਂ ਸਹੀ ਆ।
ਹਾਂ,
ਇਹਨੂੰ ਕੱਢ ਲਾ ਬਾਹਰ, ਇਹ ਤਾਂ ਦੱਸ।
ਇਹ ਵੀਰੇ ਕਾਲੀ ਵਹਿੜ ਹੈ, ਇਹ ਵੀ ਜਾਂਦੀ ਲਊਗੀ 5-4 ਦਿਨ। ਇਹ ਵੀ ਵਹਿੜ ਬਹੁਤ ਵੱਡੀ ਆ।
ਠੀਕ ਹੈ, ਠੀਕ ਹੈ,
ਹਾਂ, ਐਵੇਂ ਆਪਾਂ ਫਾਰਮ 'ਚੋਂ ਕਹਿ ਦਈਏ, ਮੇਰਾ ਮਤਲਬ ਕਿਹਾ ਤਾਂ ਬੰਦੇ ਨੇ ਆਈ ਸੀ ਵੀ ਮੇਰਾ ਫਾਰਮ ਆ ਗਾਈਆਂ ਦਾ, ਹਾਂ ਵੀ ਘਰੇ ਬੰਨੀਆਂ ਸੀ ਮਾਲਕ ਦਾ, ਗਾਈਆਂ ਦਾ ਫਾਰਮ ਹੈ ਵੀ ਚੰਗੀ ਆ ਜਾਂਦੀ ਵਹਿੜ, ਉਹਨੇ ਦੱਸਿਆ ਆਪਾਂ ਨੂੰ।
ਠੀਕ ਹੈ। ਪਹਿਲਣ
ਪਹਿਲਣ ਵਹਿੜ ਆ, ਦੋ ਦੰਦ ਹੀ ਆ ਵੀਰੇ, ਤੈਨੂੰ ਵੇਖ ਲੈ ਕਿੱਡੀ ਪਈ ਨਾੜੀਆਂ ਟਰੈਕਟਰ ਉੱਤੋਂ ਦੀ ਹੋ ਕੇ ਮੁੜੂਗੀ।
ਦੋਂਦੀ ਇਹ ਆ, ਹਫਤੇ ਦੇ ਅੰਦਰ ਬਾਹਰ ਇਹ ਸੂਬੂ,
ਹਾਂ, ਦੋ ਦੰਦ। ਹਾਂ ਹਾਂ, ਹਫਤੇ ਦੇ ਅੰਦਰ ਬਾਹਰ 5-4 ਦਿਨ ਹੀ ਲੂ ਤਿਆਰ ਹੀ ਆਵੇ।
5-4 ਦਿਨ ਹੀ ਲਊ ਬਾਈ ਕਹਿੰਦਾ, ਤਿਆਰ ਹੀ ਆ।
ਬਾਕੀ ਪਾਲ ਕੇ ਵਾਈ ਆ ਵੀਰੇ, ਲੇਵਾ ਤੈਨੂੰ ਪਤਾ ਕਿਹੜਾ ਪਸ਼ੂ ਆ ਕੇ ਚੱਕ ਜਾਂਦਾ। ਥੋੜੀ ਵਾਦੀ ਜੀ ਪਾਉਣੀ ਸ਼ੁਰੂ ਕੀਤੀ ਆ ਸਟਾਰਟ ਅੱਜ।
ਹਾਂ ਹਾਂ
ਹਾਂ, ਬੱਚੀ ਦੋ ਦੰਦ ਆ, ਪਿਓਰ ਦੋ ਦੰਦ ਹੋਣਗੀਆਂ, ਜਿਹੜੀ ਇਹ ਕਹਿਤੀ ਗੱਲ ਉਹੀ ਹੋਊ, ਭਲਾ ਦੰਦ ਪੱਟ ਕੇ ਵੀਡੀਓ 'ਚ ਵਿਖਾ ਦਿੰਦੇ ਆ, ਐਵੇਂ ਨਹੀਂ ਗੱਲ ਦੋਨਾਂ ਬੱਚੀਆਂ ਦੇ।
ਦੋਸਤੋ ਦੋ ਦੰਦ ਬਾਈ ਕਹਿੰਦਾ ਦੋਂਦੀ ਕਹੀ ਆ, 3 ਨੰਬਰ ਵੀ 4 ਨੰਬਰ ਵੀ, ਤੇ ਦੋਂਦੀਆਂ ਹੀ ਨਿਕਲਣੀਆਂ।
ਹਾਂ, ਲੈ ਫੜਤਾ ਲੈ ਬੱਚੀ ਦਾ, ਲੈ ਲੈ ਦੋ ਦੰਦ ਆ ਬੱਚੀ, ਲੈ ਆ ਦੁੱਧ ਦੰਦੀਆਂ ਖੜੀਆਂ ਇੱਧਰ, ਇੱਕ ਪਾਸੋਂ ਚੱਕਿਆ ਹੋਇਆ, ਦੂਜੀ ਪਾਸੇ ਦੁੱਧ ਦੰਦੀਆਂ।
ਹਾਂ ਦੋਂਦੀ ਵੱਛੀ ਦੁੱਧ ਕਿੰਨਾ ਕੱਢ ਜੂ?
ਦੁੱਧ ਵੀਰੇ ਐਡੀ ਬੱਚੀ ਨੂੰ ਮੈਂ ਤੁਹਾਨੂੰ 23-24 ਕਿਲੋ ਪਿਆਉਣਾ ਚਾਹੀਦਾ ਬੱਚੀ ਨੂੰ ਯਾਰ, ਕਿੱਡੀ ਵਹਿੜ ਆ ਕਿ ਨਹੀਂ,
ਕੱਦ ਵੱਡਾ, ਵਜਨ ਵੀ ਬਹੁਤ ਆ। ਦੋਸਤੋ ਵੈੜਾ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਕਿਹਾ ਸੀ, ਇੱਕ ਅੱਧੀ ਨੂੰ ਛੱਡ ਕੇ ਨਹੀਂ, ਸਾਰੀਆਂ ਹੀ ਵੱਡੀਆਂ ਕੱਦ ਵਾਲੀਆਂ, ਪੂਰੀਆਂ ਜਾਨ ਵਾਲੀਆਂ।
ਪੂਰੀ ਡਬਲ।
ਆ ਵੀ ਦੋਂਦੀ ਆ, ਆ ਵੀ ਦੋਂਦੀ ਆ। ਜੈ ਆ ਚਾਰ ਦੰਦ ਆ, ਉਹ ਦੂਜਾ ਸੂਆ।
ਆਹ ਚੌਕੀ ਆ।
ਜੈ ਜੈ ਮੁੱਲ ਬਾਈ।
ਜੇ ਵੀਰੇ ਮੁੱਲ ਦਾ ਮੇਰਾ ਮਨ ਕਰਦਾ ਸੀ ਵੀ ਲੱਖ ਵੀ ਮੰਗ ਕੇ ਫੇਰ ਵੀ ਬੰਦਾ ਮੁੱਲ ਲਾਊ, ਪਰ ਆਪਾਂ ਮੁੱਲ ਨਹੀਂ ਬਾਹਲਾ ਕਰ ਦਿੰਦੇ, ਆਪਾਂ 80,000 ਦੀ ਦੇ ਦੇਣੀ ਬੱਚੀ।
ਠੀਕ ਹੈ, 80 ਦੀ, ਉਹ 73 ਦੀ, 80 ਦੀ।
80 ਦੀ, ਹਾਂ 80 ਦੀ ਦੇ ਦੇਣੀ। ਵਹਿੜ ਬਹੁਤ ਵੱਡੀਆਂ ਵੀਰੇ, ਛੋਟੀਆਂ ਨਹੀਂ ਵਹਿੜਾਂ ਇਹ।
ਦੋਸਤੋ ਵੈੜਾ ਡਬਲ ਆ, ਆ 73 ਦੀ, ਉਹ 80 ਦੀ, ਦੋਂਦੀਆਂ ਦੋਂਦੀਆਂ ਪੂਰੀਆਂ ਵੱਡੀਆਂ ਡਬਲ ਵੈੜਾ।
ਹਾਂ,
ਵੈੜਾ ਵੀ ਵੱਡੀ ਆ, ਇਹ ਚਾਰ ਦੰਦ ਆ, 19 ਲੀਟਰ ਤਿਆਰ ਆ, 22 ਲੀਟਰ ਬਾਈ ਕਹਿੰਦਾ ਅਗਲੇ ਦੇ ਚੋ ਕੇ ਲਿਆਇਆ, ਪਰ ਮੇਰੇ ਘਰੇ ਆ ਕੇ 3 ਲੀਟਰ ਘਟਾਇਆ ਬਾਈ ਕਹਿੰਦਾ, ਉਹ ਜਾਨਵਰ ਵੀ ਕਰ ਜਾਣ,
ਕੱਲ ਹੀ ਆਏ ਉੱਪਰ ਆਪਣਾ ਵੀਰੇ ਕਰਨਾ ਹੀ ਆ, ਪਰ ਚੁਆਈ ਲੱਗੀ ਆ, ਚਾ ਚੜੂ ਚੋਣ ਵਾਲੇ ਨੂੰ, ਮਸ਼ੀਨ ਵਾਲੇ ਨੂੰ ਯਾਰ ਬਿਹਤਰ ਅਗਲਾ ਆਪੇ ਖੁਸ਼ ਹੋਊਗਾ ਲਿਜਾ ਕੇ ਜਿਹੜਾ ਲੈ ਗਿਆ।
ਇੰਨੀ ਚੰਗੀ ਆ। ਠੀਕ ਹੈ, ਜਰਸੀ ਤੇ ਆ ਜਾ
ਜਰਸੀ ਵੀਰੇ ਇਹ ਦੂਜੇ ਸੂਏ ਸੂਣੀ ਆ, ਜਿਹਦੋਂ ਆਪਾਂ ਖਰੀਦੀ ਆ, ਉਹਨੇ 14-15 ਕਿਲੋ ਦੁੱਧ ਕਿਹਾ, ਐਵੇਂ ਆਪਾਂ ਕਹਿਣ ਨੂੰ ਕਿ ਜੇ 20 ਕਿਲੋ ਨਾ ਤਾਂ ਇਹ ਦਿੰਦੀਆਂ 20 ਕਿਲੋ, ਐਵੇਂ ਆਪਾਂ ਕਹਿ ਦਈਏ 20 ਕਿਲੋ, 14-15 ਦੱਸਿਆ ਆਪਾਂ ਨੂੰ ਵੀ ਦੁੱਧ ਪਿਆਇਆ ਇਹਨੇ।
ਦੂਜਾ। ਠੀਕ ਆ, ਹਾਂ ਸਹੀ ਹੈ। ਠੀਕ ਹੈ,
ਬਾਕੀ ਦੁੱਧ ਇਹਨਾਂ ਦੇਣਾ ਵੀ ਚਾਹੀਦਾ, ਲੇਵੇ ਭਾਂਡੇ ਵਾਲੀ ਆ, ਦੋ ਤਿੰਨ ਦਿਨ ਲਊਗੀ, ਬਾਹਲਾ ਦਿਨ ਲੈਂਦੀ ਲੱਗਦੀ।
2-3 ਦਿਨ ਲਊ ਬਾਈ ਕਹਿੰਦਾ, 14-15 ਤਾਂ ਫਿਰ ਬਾਹਲਾ ਨਹੀਂ ਕੋਈ, ਇਹਨਾਂ ਦਾ ਦਿੱਤਾ ਹੋਊਗਾ।
ਹਾਂ ਹਾਂ, ਤੈਨੂੰ ਪਤਾ ਵੀ ਕਿੰਨੀ ਪ੍ਰਿੰਟ ਆ, ਬੋਦੀ ਬਾਦੀ ਵਿਖਾ ਦੇ ਬੱਚੀ ਦੀ, ਵੇਖ ਕਿੰਨੀ ਬਰੀਡ ਆ ਬੱਚੀ ਦੀ, ਲੈ ਲੈ ਬੂਥੀ ਬਾਥੀ ਦੀ ਕਿੰਨੀ ਸ਼ਕੀਨ ਆ ਬੱਚੀ।
ਹਾਂ ਬੂਥੀ ਬਾਥੀ ਸੋਹਣੀ ਆ।
ਕੌਲੀ 'ਚ ਪਾ ਕੇ ਪਾਣੀ ਪਿਆ ਦੇ ਭਾਂ।
ਕੌਲੀ ਵਾਲੀ ਆ, ਕੌਲੀ ਐ, ਕੌਲੀ 'ਚ ਭਲਾ ਪਾਣੀ ਪਿਆ ਲਾ ਵੱਛੀ ਨੂੰ।
ਹਾਂ,
ਇੰਨੀ ਬਰੀਡ ਵਾਲੀ ਵੱਛੀ ਆ, ਗਾਂ ਬੱਚੇ ਬੁੱਚੇ ਲੈਣ ਨੂੰ ਵੀ ਚੰਗਾ ਸੀ, ਉਸ ਭਰਾ ਕੇ ਲੈਣਾ ਹੋਵੇ ਪੂਰੇ ਚੰਗੇ ਬੱਚੇ ਦੇਊਗੀ।
ਸਹੀ ਆ।
ਹਾਂ
ਦੁੱਧ ਬਾਈ ਕਹਿੰਦਾ ਕਹਿਣ ਨੂੰ ਤਾਂ 20 ਲੀਟਰ ਕਹਿ ਦਈਏ, ਬਾਈ ਕਹਿੰਦਾ ਨਾ ਇਹਨੇ 20 ਦੇਣਾ, ਨਾ ਕਹਿਣ ਦੀ ਲੋੜ ਆ, 14-15 ਦਿੱਤਾ।
ਬਾਈ, ਐਵੇਂ ਮੂੰਹ ਕੱਢੀ ਜਾ ਉਹਦਾ ਫਾਇਦਾ ਕੀ, ਜਿੰਨਾ ਕਿ ਬਿਹਤਰ ਹੋਵੇ ਓਨਾ ਕੁ ਦੁੱਧ ਕਹੋ, ਜਿੰਨਾ ਆਪਾਂ ਨੂੰ ਲੋਕਾਂ ਨੇ ਕਿਹਾ।
ਹਾਂ
ਐਵੇਂ ਆਪਾਂ ਕੋਲੋਂ ਜੋੜ ਕੇ ਦੱਸੀ ਜਾਈਏ, ਹੁਣ ਪਤਾ 20 ਕਿਲੋ ਕਿੱਥੋਂ ਪਿਆ ਜੂਗੀ।
ਹਾਂ, 14-15 ਕਿਤੇ ਗਿਆ ਨੇ।
ਇੰਨਾ ਕੁ ਦੁੱਧ ਦੇਊਗੀ 14-15 ਕਿਲੋ ਆ ਵੀ। ਚੱਲ ਐਤਕੀ ਦੂਜਾ ਸੂਆ ਹੋ ਸਕਦਾ 2 ਕਿਲੋ ਵੱਧ ਪਿਆ ਜੇ। ਤੇ ਬਾਕੀ ਵੀ ਮੈਂਹ ਦਾ ਅਗਲਾ ਤੈਨੂੰ ਪਤਾ ਮੈਂਹ ਦਾ ਮੁੱਲ ਬਾਹਲਾ, ਮੱਝਾਂ ਵਰਗੀਆਂ ਗਾਈਆਂ ਆਪਣੇ ਕੋਲ।
ਹਾਂ, ਬਾਕੀ ਵਾਲਟੇਲਾਂ ਬਹੁਤ ਪਈਆਂ।
ਹਾਂ, ਵੇਲਾ ਖਿੱਚ ਕੇ
ਹਾਂ, ਆਹ ਸਾਰੀ ਵਾਲਟੇਲ ਕੱਢ ਕੇ ਸੂਣਾ, 2-3 ਦਿਨਾਂ ਦੇ ਵਿੱਚ ਵਿੱਚ ਸੂਪੂ, ਨਿੱਕਾ ਜਿਹਾ ਮੁੱਲ ਇਹਦਾ ਵੀ।
ਮੁੱਲ ਵੀਰੇ ਕਰਾਉਣ ਨੂੰ ਕਰਾਉਣਾ 60 ਕਰਾ ਲਏ, ਇਹ ਵੱਛੀ ਦੇ ਦਿਆਂਗੇ 53,000 ਦੀ।
ਲਓ ਬਾਈ, ਮੁੱਲ ਭਾਵੇਂ 60 ਕਰਾ ਲਓ, ਬਾਈ ਕਹਿੰਦਾ 50 ਤੇ 3 53 ਦੀ ਦੇ ਦੇਣੀ ਆ।
ਦੇਖੋ
ਬੂਥੀ ਤਾਂ ਬਾਹਲੀ ਸੋਹਣੀ ਆ, ਭਾਵੇਂ ਫੋਟੋ ਖਿੱਚ ਕੇ ਲਾ ਦੇ ਇਹਦੀ ਮੂਹਰੇ, ਬਾਹਲੀ ਸੋਹਣੀ ਬੂਥੀ ਆ।
ਲੈ ਪੂਰੀ ਲਾ ਲਾ।
53,000 ਦੀ ਦੇ ਦੇਣੀ ਆ। ਵੈੜ ਪੂਰੀ ਚੰਗੀ ਆ, ਜੇ ਕੋਈ ਚੰਗੀ ਜਰਸੀ ਭਾਲਦਾ ਨਾ ਤੇ ਆ ਜਾਓ, 53 ਦੀ ਦੇ ਦੇਣੀ ਆ। ਦੁੱਧ 20 ਕਿਲੋ ਤਾਂ ਨਹੀਂ ਦੇਣਾ, ਪਰ 14-15 ਕਿਤੇ ਨਹੀਂ ਗਿਆ। ਬਾਈ ਕਹਿੰਦਾ ਇੱਥੇ ਖੁੱਲਾ ਪਿਆ ਦੂ, ਫੁੱਲ ਸੁਨੱਖੀ, ਦੂਜਾ ਸੂਆ, ਜਰਸੀ ਨਸਲ ਦੀ, ਫੁੱਲ ਜਾਤ ਵਾਲੀ ਵੱਛੀ।
ਹੋਰ ਕੋਲੇ ਹੁੰਦੀ ਵੀਰੇ 62 ਦੀ ਕਹਿਣਾ ਸੀ ਅਗਲੇ ਨੇ, ਹੋਰ ਕੋਲੇ ਹੁੰਦੀ 62 ਦੀ ਕਹਿਣਾ ਸੀ। ਤੂੰ ਆਪ ਵੀਡੀਓ ਬਣਾਉਣਾ ਕਿੰਨੀ ਚੰਗੀ ਵੱਛੀ ਆ।
53 ਦੀ ਦੇ ਦੇਣੀ ਆ।
ਇਹ ਤਾਂ ਲਾਂਭੇ ਹੀ ਲਾਉਣੇ ਭਰਾਵਾਂ ਦੇ ਜਿਹੜੇ ਕਹਿੰਦੇ ਜਰਸੀ ਲੈਣੀ ਆ ਅਸੀਂ।
ਠੀਕ ਹੈ, ਆ ਜਾ ਗਾਂ।
ਹਾਂ, ਇਹ ਵੀਰੇ 1.5 ਮਹੀਨੇ ਦੀ ਸੂਈ ਆ। ਆਹ ਵੱਛੀ ਇਹਦੀ ਬਹੁਤ ਚੰਗੀ ਮਗਰ ਵੱਛੀ ਵਧੀਆ ਪਾਲੀ ਆ ਕਿਸੇ ਦੀ, ਰੇਟੀਆਂ ਸੂਟੀਆਂ ਪਾ ਕੇ।
ਠੀਕ ਹੈ।
ਤੇ ਇਹ ਨਾ ਮੂਹਰਲੇ ਥਣੋਂ ਕਬਹਿਣੀ ਵਾਲਿਓਂ ਤਿਲ ਆ।
ਅੱਛਾ, ਚੱਲਦਾ ਹੀ ਨਹੀਂ,
ਹਾਂ, ਚੱਲਦਾ ਨਹੀਂ, ਯਾਨੀ ਨਾੜ ਨੂੜ ਦੀ ਬਣੀ, ਮੇਰਾ ਮਤਲਬ ਗਾਂਹ ਨੂੰ ਚੱਲ ਵੀ ਸਕਦਾ। ਤੇ ਚੁਆਈ ਚੁਈ ਇੱਕ ਨੰਬਰ ਹੈ, ਪੂਰਾ ਹੀ ਲੱਗਦਾ ਵੇਖਣ ਨੂੰ, ਚੱਲ ਪੂ ਵੀਰੇ, ਚੱਲ ਹੀ ਪੈਣਾ, ਨਾੜ ਨੂੜ ਹੈ ਨਹੀਂ ਥਣ ਚ, ਗਾਂਹ ਨੂੰ ਚੱਲ ਪੂਗਾ।
ਵੇਖਣ ਨੂੰ ਪੂਰਾ ਹੀ ਲੱਗਦਾ। ਠੀਕ ਹੈ।
ਕੋਈ ਦਵਾਈ ਦੂਈ ਕਿਸੇ ਨੇ ਦੇਤੀ, ਥੋੜੀ ਬੇਗੌਰੀ ਚ ਆਈ ਆ। ਤੈਨੂੰ ਪਤਾ ਗਾਂ ਕਿੰਨੀ ਚੰਗੀ ਆ, ਜਾਣੀ ਆਪਣੇ ਇਹ ਵੀ ਕੱਲ ਹੀ ਆਈ ਆ।
ਦੁੱਧ
ਦੁੱਧ ਉਹਨਾਂ ਨੇ 12 ਦੱਸਿਆ ਸੀ ਵੀ ਸਾਡੇ ਕੋਲ 12 ਹੈਗਾ, ਜਾਣੀ ਆਪਣੇ ਘਰੇ 11 ਲੀਟਰ ਐ ਅਗਲਾ ਮਾਰ ਕੇ ਲਿਜਾ ਸਕਦਾ ਦੋ ਟਾਈਮ, ਪਰ ਦੁੱਧ ਵਧੂਗੀ 14-15 ਕਿਲੋ ਦੁੱਧ ਦੇ ਦੇਣਾ ਸੇਵਾ ਵਾਲੇ ਦੇ ਆਪਦਾ।
ਕਿੰਨੇ ਦੀ? ਕਿੰਨੇ ਦੀ?
ਇਹ ਆਪਾਂ ਦੇ ਦੇਣੀ 36,000 ਦੀ, 36 ਦੀ ਮਗਰ ਵੱਛੀ ਆ, 10,000 ਦੀ ਤਾਂ ਵੱਛੀ ਕੋਈ ਬਣਨ ਵਾਲੀ ਹੈ ਹੁਣ।
36 ਦੀ। ਦੋਸਤੋ, ਮਗਰ ਵੱਛੀ ਆ, 36,000 ਦੀ ਦੇ ਦੇਣੀ ਆ। ਜਿਹਤੋਂ ਲਿਆਂਦੀ ਆ ਅਗਲੇ ਦੇ ਘਰੇ 12 ਲੀਟਰ ਚੋਇਆ।
ਥੋੜੀ ਬੇਗੌਰੀ ਚੋਂ ਆਈ ਆ।
ਠੀਕ ਆ, 11 ਲੀਟਰ ਮੰਨ ਕੇ ਆ ਜੇ, ਡੱਬੇ ਮਾਰ ਕੇ ਲੈ ਜੇ, 36,000 ਦੀ ਦੇ ਦੇਣੀ ਆ। ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ ਨਾ, 36,000 ਦੀ ਦੇ ਦੇਣੀ ਆ, 11 ਲੀਟਰ ਮਿਣ ਕੇ ਲੈ ਜਾਓ ਦੋ ਟਾਈਮ।
ਇਹ ਵੀ ਕਿਸੇ ਦੀ ਮਧਾਣੀ ਖੜੀ ਆ, ਚਲਾਉਣ ਵਾਲਾ ਕੰਮ ਹੀ ਆ।
<laughs> ਸਹੀ ਆ।
ਗਰਮੀਆਂ ਦੀ ਰੁੱਤ ਆ, ਤੈਨੂੰ ਪਤਾ ਮਧਾਣੀ ਚੱਲੂ ਅਗਲੇ ਦੀ ਪੂਰੀ।
ਹਾਂ, ਬਾਈ ਕਹਿੰਦਾ ਕਿਸੇ ਦੀ ਮਧਾਣੀ ਖੜੀ, ਸਮਝਣ ਵਾਲੇ ਸਮਝ ਗਏ ਹੋਣੇ, ਪਰ ਕਈਆਂ ਨੂੰ ਸਮਝ ਵੀ ਨਹੀਂ ਲੱਗੀ ਹੋਣੀ।
ਹਾਂ ਵੀ
ਮੈਂ ਦੱਸ ਦੇਣਾ ਮਧਾਣੀ ਵਾਲੀ ਗੱਲ ਹੀ ਕਹਿੰਦਾ ਕਿ ਮਤਲਬ ਕਿਸੇ ਦੇ ਦੁੱਧ ਦੁੱਧ ਮੁੱਕਿਆ ਨਾ ਤੇ ਨਿੱਕਾ ਜਿਹਾ ਭਾਅ 36,000 ਦੀ ਦੇ ਦੇਣੀ ਆ ਤੇ ਲੈ ਜਾਓ ਤੇ ਤੜਕੇ ਨੂੰ ਮਧਾਣੀ ਅਗਲਾ ਚਲਾ ਲੇ।
ਨਾਲੇ ਦੂਜਾ ਸੂਆ ਥਣ ਵਿਖਾ ਦੇ ਕੇ ਜਾ।
ਗੁੱਟ ਵਰਗਾ ਥਾਣਾ।
ਹਾਂ ਬਾ ਭਕਾਈ ਵਾਲਾ ਨਾ ਹੋਵੇ ਵੀ ਇੰਨੇ ਲੈ ਲਾ ਜਾਂ 28 ਲੈ ਲਾ 30 ਲੈ ਲਾ, ਉਹ ਜਿਹਾ ਕੰਮ ਵਾਲਾ ਨਾ ਹੋਵੇ ਮੇਰੇ ਨਾਲ ਫੋਨ ਲਾਉਣਾ।
ਠੀਕ ਹੈ, ਇਹ ਤੇ ਆ ਜਾ।
ਆਪਣਾ ਮੁੱਲ ਜਾਇਜ਼ ਹੀ ਹੁੰਦੇ ਆ। ਇਹ ਵੀਰੇ ਜਾਣੀ ਥਾਰ ਪਾਰਕ ਦਾ ਜਰਸੀ ਨਾਲ ਕ੍ਰੋਸ ਆ। ਵੈੜ ਸੀਲ ਸੂਲ ਇਹ ਵੀ ਬਹੁਤ ਹੈ, ਪੂਰੀ ਚੰਗੀ ਆ, ਸੀਲ ਸਲਕ ਮੱਝਾਂ ਵਰਗੀ।
ਵੇਖੀ ਲੱਤ ਨਾ ਮਾਰੇ,
ਉਹ ਮੈਂ ਨਾ ਯਾਰ ਲੱਤ ਵਾਲੀਆਂ ਨਾ ਆਉਣਗੀਆਂ ਇੱਥੇ, ਲੈ ਲੈ
ਵੇਖੀ ਮਾਰੂ।
ਜਮਾਂ ਹੀ ਨਹੀਂ ਏ।
ਲੱਤ ਮੈਂ ਨਾ ਯਾਰ ਜਵਾਕ ਲਿਆਵੇ ਨਾਲ।
ਹਾਂ, ਹੇਠਾਂ ਦੀ ਲੰਘਾ ਦੇ ਭਾਵਾਂ।
ਹੇਠਾਂ ਦੀ ਲੰਘਾ ਦੇ, ਮੁਫਤ ਦੇ ਦੂਜੇ ਲੱਤ ਮਾਰ ਜੇ ਮੁਫਤ ਗਾਂ।
ਜਵਾਕ ਲੱਖੀ ਨਹੀਂ ਕਰੋੜੀ ਨਹੀਂ ਮਿਲਦੇ, ਢਾਂਡੀ ਦਾ ਕੀ ਪਤਾ ਲੱਤ ਮਾਰੇ ਅਗਲਾ ਜਵਾਕ।
ਇਹ ਕਿਹੜਾ ਮਿਲਦੀਆਂ, ਇਹ ਵੀ ਨਹੀਂ ਮਿਲਦੀਆਂ, ਬਹੁਤ ਯੁੱਧ ਲਾਉਣੇ ਪੈਂਦੇ ਇਹਨਾਂ ਤੇ ਜਾ ਜਾ, ਨਹੀਂ ਮਿਲਦੀਆਂ।
ਅੱਛਾ ਠੀਕ ਆ, ਠੀਕ ਆ।
ਸਿੰਗਾਂ ਨੂੰ ਭਲਾ ਪੀਂਘ ਪਾ ਕੇ ਝੂਟੀ ਜਾਈ।
ਗਰਮੀ ਆ ਗਈ।
ਮੈਂ ਨਾ ਭਲਾ ਜਵਾਕ ਨੂੰ ਚੜਾ ਲਾ, ਭਲਾ ਤੂੰ ਵੀ ਝੂਟ ਲਾ, ਕੁਛ ਨਹੀਂ ਕਹਿੰਦੀ।
ਅੱਛਾ, ਤਾਂ ਵੀ ਖੁੱਲੀ ਛੇੜ।
ਹਾਂ, ਅਗਲਾ ਕਹਿੰਦਾ ਰੱਸਾ ਛੱਡਦਾ, ਰੱਸਾ ਛੱਡ ਕੇ ਵਿਖਾਊਂ ਇਹਦਾ ਤੈਨੂੰ ਮੈਂ, ਵੇਖ ਲਈ ਤੂੰ।
ਅੱਛਾ ਲਓ ਬਾਈ, ਬਾਈ ਤਾਂ ਗਰੰਟੀਆਂ ਹੀ ਬਾਹਲੀਆਂ ਦੇ ਗਿਆ, ਪਰ ਮੱਝਾਂ ਵਰਗੀ ਐ, ਵਜਨ ਬਹੁਤ ਆ, ਕੱਦ ਵੱਡਾ।
ਯਾਰ ਐਵੇਂ ਨਹੀਂ ਬੋਲਿਆ ਜਾਂਦਾ ਹੁੰਦਾ, ਜੇ ਜਿਹੜਾ ਚੀਜ਼ ਹੋਵੇ ਫੇਰ ਗਰੰਟੀ ਲੈ।
ਜੇ ਚੀਜ਼ ਹੋਵੇ ਫੇਰ ਹੀ ਬੋਲਿਆ ਜਾਂਦਾ, ਇਹ ਤਾਂ ਗੱਲ ਹੈਗੀ ਆ।
ਆ ਚੱਕ ਲੈ, ਲੈ ਆ ਲੈ ਫੜ, ਆ ਰੱਸਾ ਵੇਖ ਲੈ, ਲੈ
ਹਾਂ ਆ ਲੈ, ਜਿੱਥੇ ਮਰਜ਼ੀ ਹੱਥ ਮਾਰ ਲਓ। ਆ ਸੱਟਤਾ ਵਾ, ਐਵੇਂ ਨਹੀਂ ਬੇਅੰਤ ਦਾ ਨਾਂ ਚੱਲਦਾ। ਲੈ
ਲੈ, ਐਵੇਂ ਅਗਲਾ ਕਹਿ ਜਾਂਦਾ ਭਲਾ ਯਾਰ ਵੀਡੀਓ ਬਣਾਉਂਦਾ ਬਣਾਉਂਦਾ ਤੇਰਾ ਵੀ ਚਿੱਤ ਕਰੂਗਾ ਵੀ ਥੱਲੇ ਦੀ ਲੰਘ ਜਾ, ਇੰਨੀ ਚੰਗੀ ਲੰਘ ਜਾ।
ਹਾਂ, ਇੰਨੀ ਚੰਗੀ। ਹਾਂ ਸਹੀ ਹੈ।
ਵੇਖ ਕਿੰਨਾ ਥਣ, ਭੈਣ ਦੀ ਡੇਢ ਵਾਲੀ ਗਾਂ ਨੂੰ ਨਹੀਂ ਲੱਗਦਾ ਥਣ ਇਹੋ ਜਿਹਾ।
ਲੈ ਆ ਕੈਮਰਾ ਲਾਤਾ ਜਮਾ ਥਣਾ ਦੇ ਨਾਲ।
ਲੈ
ਹਾਂ, ਦੁੱਧ ਕਿੰਨਾ ਕੁ ਪਿਆਊ ਕਿ ਕੱਲੇ ਹੇਠਾਂ ਦੀ ਨਗਾਊ?
ਮੈਂ ਨਾ ਦੁੱਧ ਯਾਰ ਪਹਿਲੇ ਸੂਏ ਸੂਣਾ ਇਹਨੇ, ਦੋ ਦੰਦ ਆ ਮੂੰਹੋਂ। ਆ ਜਾ ਆ ਜਾ ਪੱਟ ਲੈ ਵੇਖ, ਇਹ ਆ ਵੇਖ ਦੋ ਦੰਦ।
ਅੱਛਾ ਪਹਿਲਣ ਦੋਂਦੀ ਵਿਖਾ, ਐਵੇਂ ਕਰਦਾ ਤੂੰ। ਕਿੰਨੇ ਦਾ, ਕਿੰਨਾ ਕੁ ਦੁੱਧ ਦੇ ਦੂੰ,
ਦੁੱਧ ਵੀਰੇ ਨੂੰ 15-16 ਕਿਲੋ ਪਿਆਉਣਾ ਚਾਹੀਦਾ, ਪਰ ਹੋਊਗਾ ਫੈਟ ਵਾਲਾ।
ਕਿੰਨੇ ਦਿਨ ਲੈ ਜੂ?
ਦਿਨ ਬਸ ਤਿਆਰ ਹੀ ਆ, 2-3 ਦਿਨ ਮਸਾਂ ਹੀ।
ਭਾਅ ਵੀ ਜਾਇਜ਼ ਜਿਹਾ ਕਰਦੇ ਫਿਰ।
ਇਹ ਦੇ ਦਿਆਂਗੇ 52,000 ਦੀ ਅੱਜ ਵਾਲਾ ਭਾ।
ਨਹੀਂ ਥੋੜਾ ਜਿਹਾ ਮਾਨਤਾ ਨਾ ਯਾਰ।
ਚੱਲ 500 ਦਾ ਮਾਨ ਕਰ ਦੂੰ।
51.5 ਦੀ।
ਵੇਖ ਬੱਚੀ
ਦੁੱਧ ਪਿਆਜੂ ਕਿੰਨਾ?
15-16 ਕਿਲੋ ਮੌਜ ਯਾਰ,
15-16 ਕਿਲੋ ਪਿਆਜੂ। ਹੋਊ ਮੱਝ ਵਰਗਾ।
ਇਹਨੇ ਨਾ ਦਿੱਤਾ ਉਹ ਦੇਊ ਕਿਹੜੀ। ਲੈ ਕੁੜੀਆ ਥਣ ਵਿਖਾ ਕਿੰਨਾ ਚੰਗਾ ਯਾਰ, ਐਵੇਂ ਥੋੜੋ ਲੈਨੇ ਆਪਾਂ, ਚੀਜ਼ ਵੇਖ ਕੇ ਲੈਨੇ ਆ।
ਹਾਂ ਹਾਂ, ਹੋਊ ਮੱਝ ਵਰਗਾ। ਪਹਿਲਣ ਸੂੰਦੀ ਆ।
ਹਾਂ
ਨਹੀਂ ਬੰਦਾ ਨਰਮ ਆ ਯਾਰ, ਪਾਰਖੂ ਵੀ ਪੂਰਾ ਖਿਡਾਰੀ ਬੰਦਾ। ਬਾਈ ਕਹਿੰਦਾ ਮੈਂ ਗੱਲਾਂ ਐਵੇਂ ਨਹੀਂ ਕਰਦਾ, ਮੇਰੇ ਕੋਲੇ ਜਾਨਵਰ ਆ, ਚੀਜ਼ਾਂ।
ਜੇ ਕੋਈ ਦਮ
ਬਾਈ ਕਹਿੰਦਾ ਗੱਲਾਂ ਮੈਂ ਤਾਂ ਕਰਦਾ।
ਵਾਲੀ ਗੱਲ ਹੋਊਗੀ ਕੋਈ, ਐਵੇਂ ਨਹੀਂ ਯਾਰ ਉਹ ਸਪਲਾਈਆਂ ਕਰੀ ਜਾਂਦੇ, ਫਿਰ ਦਾਮਾਂ ਚ ਹੋਊਗਾ ਗੱਲ ਚ। ਲੈ ਲੈ
ਹਾਂ ਇੱਥੇ ਰੱਖ।
ਨਹਾਉਣ ਚ ਵੀ ਸੀਲ ਆ। ਲੈ
ਇਹਦਾ ਕੌਡੀ ਵਾਲੇ ਨੂੰ ਭਾਵੇਂ ਕੈਂਚੀ ਲਾ ਕੇ ਬਾਈ ਤਾਂ ਵੀ ਨਹੀਂ ਹਿਲਦੀ।
ਮੈਂ ਤਾਂ ਕੈਂਚੀ ਮਾਰ ਯਾਰ, ਲੈ ਕਹਿੰਦੀ ਤਾਂ ਆਊਂ ਨਹੀਂ, ਤਾਂ ਕੈਂਚੀ ਮਾਰ ਕੇ ਤਾਂ ਜਾਮ ਕਰ ਦੂੰ। ਲੈ ਲੈ ਇਹ ਜਿਹੀਆਂ ਚੀਜ਼ਾਂ ਨਹੀਂ ਮਿਲਦੀਆਂ ਬਾਈ, ਗਰਮੀਆਂ ਦੇ ਤੋਹਫੇ ਆ ਇਹ।
ਹਾਂ ਹਾਂ, ਉਹ ਵੱਡੀ ਵੀ ਬਹੁਤ ਆ, ਘਾਟਾਂ ਘੂਟਾਂ ਸਾਰੀਆਂ ਕੱਢ ਦੂ।
ਇਹ ਸਾਰੇ ਵਿਟਾਮਿਨ ਪੂਰੇ ਕਰਨੇ ਆ, ਵੱਡੀ ਵੱਡੀ ਬਹੁਤ ਸਾਰੀਆਂ ਛੱਡਦੀ ਨਹੀਂ ਇਹ, ਕਿਉਂ ਬਈ ਛੱਡਦੀ ਨਹੀਂ, ਭਾਲਦੇ ਆ ਇਹਦੇ ਨਸਲ ਘੱਟ ਮਿਲਦੀ ਆ ਇਹ।
51.5 ਦੀ ਦੇ ਦੇਣੀ ਆ, 500 ਹੋਰ ਛੱਡ ਦੂ ਕੋਈ ਨਾ, 51,000 ਦੀ ਦੇ ਦੂ। ਅੱਜ ਦੀ ਵੀਡੀਓ ਦੇ ਵਿੱਚ ਇਹ ਬੇਅੰਤ ਦੀਆਂ 6-7 ਵਹਿੜਾਂ ਸੇਲ ਆ, 3 ਸੂਈਆਂ ਸਵਾਈਆਂ, 4 ਗੱਭਣਾਂ। ਜੇ ਕਿਸੇ ਨੇ ਜਰਸੀ ਵਾਲਾ ਸ਼ੌਂਕ ਪਾ ਲੈਣਾ ਤੇ ਆਹ ਲੈ ਜਾਓ 53 ਦੀ, ਮਾਨਤਾਨ ਹੋ ਜੂ, ਜਾਇਜ਼ ਜੇ ਮੁੱਲ ਆ, ਸਾਰਾ ਮਾਲ ਹੀ ਸੇਲ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।